ਜਸਵੰਤ ਸਿੰਘ ਜੀ ਦੁਕਾਨ ਦਾ ਕੀ ਨਾਮ ਹੈ ਜੇ ਸੁਦੇਹਾਂ ਸੀਮਰ ਸਟੋਰ ਕਿੱਥੇ ਆਈ ਉਟਾਲਾ ਜੀ ਕੀ ਕਰਨਾ ਸੀ ਕੱਲ ਸਰ ਕਸਟਮਰ ਆਇਆ ਤੈਨਾਂ ਮੋਰਚਨ ਤੇ ਨੌਜਵਾਨ ਮੁੰਡੇ ਸੀਗੇ ਤੇ ਇੱਕ ਬਾਈਕ ਤੇ ਬੈਠਾ ਦੋ ਅੰਦਰ ਆਇਆ ਸਰ ਉਹ ਕੁਸਮਾਨ ਦੀ ਸੈਂਟਰੀ ਸਮਾਨ ਦੀ ਮੰਗ ਕਰਨ ਲੱਗੇ ਤੇ ਐਨੇ ਮੁਖਦਰ ਸਾਹਿਬ ਨੇ ਜੋ ਸਮਾਨ ਮੰਗਦੇ ਉਹਨਾਂ ਨੂੰ ਦਿੱਤਾ ਤੇ ਜੋ ਸਮਾਨ ਦੀ ਪੇਵਣ ਬਣਦੀ ਸੀ ਫਾਦਰ ਸਾਹਿਬ ਕੱਟਣ ਲੱਗੇ ਇੰਨੇ ਨੂੰ ਜਦੋਂ ਸਵਾ ਕੱਟ ਕੇ ਪੇਮੈਂਟ ਦਿੱਤੀ ਤਾਂ ਦੁਆਰਚੀ ਫੇਰ ਸੈਂਟਰੀ ਸਵਾ ਦੀ ਹੋਰ ਮੰਗ ਕਰਨ ਲੱਗੇ। ਇੰਨੇ ਨੂੰ ਉਹਨਾਂ ਨੇ ਦੇਖਿਆ ਗੱਲੇ ਵਿੱਚ ਪੇਮੈਂਟ ਪਈ ਆ ਤੇ ਫਾਦਰ ਸਾਹਿਬ ਦੇ ਮੂਰੇ ਹੋ ਕੇ ਇੱਕ ਜਣਾ ਪਿੱਛੇ ਹੋ ਗਿਆ। ਇੱਕ ਜਣਾ ਤੇ ਮੂਰੇ ਫਾਦਰ ਸਾਹਿਬ ਦੇ ਮੂਰੇ ਹੋ ਕੇ ਇੰਨੇ ਨੇ ਗੱਲਾ ਖੋਲ ਕੇ ਜਿੰਨੇ ਵੀ ਪੇਮੈਂਟ ਪਈ ਸੀਗੀ ਸਾਰੀ। 20000 ਉਹ ਚੱਕ ਕੇ ਆਪਣੇ ਜੇਬ ਦੇ ਪੌਟ ਇਸ ਵਾਲੇ ਪੈਂਟ ਦੀ ਜੇ ਚੱਕਦੇ। ਕੁਝ ਉਹਨਾਂ ਕੋ ਖਜ਼ਾਨਾ ਵਗੈਰਾ ਵੀ ਨਹੀਂ ਸੀ। ਨਹੀਂ ਸਰ ਇੰਦਾਂ ਕੋਈ ਤਾਂ ਹਾਇ ਨਹੀਂ ਸੀਗਾ। ਬਾਪੂ ਜੀ ਨੂੰ ਪਤਾ ਨਹੀਂ ਲੱਗੇ ਬਾਪੂ ਨੂੰ ਕੋਈ ਪਤਾ ਹੀ ਨਹੀਂ ਲੱਗਿਆ ਉਹਨਾਂ ਬਜ਼ੁਰਗਾਂ ਨੂੰ ਲਜਾਏ ਲਿਆ ਉਹਨਾਂ ਨੇ ਇਸ ਤਰ੍ਹਾਂ ਉਹ ਜਿਹੜੀ ਪੇਮੈਂਟ ਸੀਗੀ ਇਹ ਤਾਂ ਵੀ ਆਮ ਤੋ ਹੀ ਹੁੰਦੀ ਹੈ ਕਿਸੇ ਮੇਰੇ ਦੇ ਦੇਣੀ ਸੀਗੀ ਸਰ ਇਸ ਮੈਂ ਸਰੀ ਵਾਲੇ ਦੀ ਪੇਮੈਂਟ ਦੇਣੀ ਸੀਗੀ ਅੱਛਾ ਰਾਮ ਕਿੰਨੇ ਬੰਦੇ ਕੰਮ ਕਰਦੇ ਤਕਰੀਬ ਇੱਥੇ ਆ ਗਏ ਜੀ 4-5 ਕਰਨੇ ਬੇਪਰ ਅੱਗੇ ਵੀ ਬਾਪੂ ਜੀ ਤੁਹਾਡੇ ਕੋਲ ਡਾਹ ਪੈਣ ਹਾਂਜੀ ਡੇਲੀ ਪੈਣਦੇ ਬਾਪੂ ਇਹ ਬੰਦੇ ਕਦੇ ਪਹਿਲਾਂ ਦੇਖੇ ਕਿਸੇ ਨੇ ਉਹ ਨਹੀਂ ਜੀ ਕਦੇ ਨਹੀਂ ਦੇਖੇ ਫੋਨ ਨੰਬਰ ਪਤਾ ਲੱਗੇ ਨਹੀਂ ਸਰ ਕੋਤਵੇ ਚ ਕੈਮਰੇ ਚ ਵੀ ਨਹੀਂ ਆ ਰਿਹਾ ਜੀ। ਉਹ ਪਹਿਲਾਂ ਕੈਮਰੇ ਦੇਖਿਆ ਵੀ ਇੱਧਰ ਘੇੜਾ ਮਾਰ ਰਿਹਾ ਹੋਣਗੇ। ਨਹੀਂ ਸਰ ਕਦੇ ਇਹ ਨਹੀਂ ਹੋਇਆ ਪਹਿਲੀ ਵਾਰ ਦੇਖੀਏ। ਇਹ ਕੋਈ ਸਿਰ ਕੰਪਲੀਟ ਕੀਤੀ। ਆਈ ਸਰ ਐਫਆਈ ਕਰਵਾਤੀ ਸੀ ਰਾ। ਇਹ ਚੋਣੇ ਦੀ ਸੀ। ਸਰ ਇਹ ਇਨਸਾਫ ਚੋਣੇ ਜੀ ਜੋ ਸਾਡੀ ਪੇਮੈਂਟ ਪਈ ਆ। ਵਾਪਸ ਮਿਲ ਜਾਵੇ। ਮੰਨ ਲਈ ਕਰ ਰਿਹਾ

ਇਦਨ ਗਾਇਆ ਜੀ ਬਾਹਰ ਪਹਿਲਾਂ ਉਹਨਾਂ ਜੋ ਇੱਕ ਅੰਦਰ ਆ ਗਏ ਅੱਛਾ ਅੰਦਰ ਆ ਸਵਾਲ ਲੈਣ ਲੱਗ ਗਏ ਜੀ ਸਵਾਲ ਲੈ ਕੇ ਮਾਨੂੰ ਸਵਾਲ ਦੇਤਾ ਵੀ ਉਹਨੇ ਮੈਨੂੰ 500 ਦਾ ਰੋਡ ਦਿੱਤਾ ਜੀ 500 ਦਾ ਰੋਡ ਦੇ ਕੇ ਤਾਂ ਮੈਂ ਉਹ ਨੂੰ ਕਹਿੰਦਾ ਦੋ ਰੋਲ ਦੇ ਦੇ ਮਾ ਰੋਲ ਦੇਤੇ ਜੀ ਤਿੰਨ ਰੋਲ ਦੇਤੇ ਕਹਿੰਦਾ ਮੈਨੂੰ ਇਹਨਾਂ ਨੂੰ ਦੇਖ ਕੇ ਜਿਵੇਂ ਉਹਨਾਂ ਦੀ ਸਿਆਸਤ ਵੀ ਇੱਥੋਂ ਆ ਸਮਾਗਤ ਖਵਾਫ ਵਾਲੇ ਆਇਆ ਆਹ ਉਹਨੂੰ ਜਾਂਦਾ ਉਹਨੂੰ 500 ਦਾ ਨੋਟ ਦਿੱਤਾ ਉਹ ਮੈਨੂੰ ਮੌੜ ਲੈ ਕੇ ਆਏ ਉਹ 200 ਰੁਪਇਆ ਮੋੜਦਾ ਜੀ ਸਿਰਫ ਉਹ 500 ਨੂੰ ਮੋੜਦਾ ਉਹਨੇ ਰੱਖ ਕੇ ਉਹਦੇ ਗੱਲੇ ਚ ਪਾਏ ਪੈਸੇ ਪਏ ਸੀ ਗੱਲਾ ਖਿਆ ਮੈਂ ਖੋਲ ਜਾਂ ਦੇਣੀ ਜੀ ਟੁੱਟੇ ਹੋਏ ਪੈਸੇ ਉਹ ਸਾਡੇ ਕਹਿੰਦੇ ਮੈਨੂੰ ਆ ਵੀ ਹੋਏ ਦੇ ਮੈਂ ਉਹਨੂੰ ੱਕਾ ਵੀ ਮਾਰਿਆ ਜੀ ਆ ਆ ਆ ਤੇ ਮਹਕਮ ਗੱਡੇ ਤੇ ਜੂ ਆਈ ਜਾਂਦਾ ਉਹ ਕਿਤੇ ਗੱਲਾ ਖੁੱਲੋ ਪੈਸੇ ਹੱਥ ਦੇ ਦੇ ਜੀ ਚੱਕ ਕੇ ਵਾਪਸ आ तो गलत है तो दोनों दोनों पता लग गया भी पैसे लगे थे है नहीं कितने टाइम बाद पता लग गया तो मेंटा होगा तो दो दो तन का ढेर बाद है ये आया माँ तो कहना पैसे माँ पैसे था इतनी में हम मेंटा पता हुई काफी टाइम में पर बच्चे का है तो कहने जा रहे हैं कि कहने जा रहे हैं पहला ਸਾਬ ਇੱਕ ਵਾਰੀ ਬੰਦਾ ਲੱਗਿਆ ਵੀ ਇੱਕ ਵਾਰੀ ਬੰਦਾ ਆਇਆ ਕਿ ਜਿੰਨੇ ਜਿੰਨੇ ਕੀਤੀ ਬੰਦਾ ਵੀ ਸਮਾ ਪੁਲਿਸ ਕੰਪਲੀਟ ਕੀਤੀ ਹਾਂਜੀ ਹਾਂਜੀ ਪਰ ਉਹ ਲੱਗਦਾ ਕਿ ਨਸ਼ੇ ਨਸ਼ਾ ਕੀਤਾ ਉਸ ਨੂੰ ਨੇ ਜਾਂ ਕੁਝ ਐ ਦੱਸਦਾ ਪਤਾ ਨਹੀਂ ਉਹ ਕੰਬਦਾ ਤੇ ਨਹੀਂ ਮੂੰਹ ਤਾਂ ਗੇਰ ਸੀ ਨਾ ਨਾ ਖੁੱਲੇ ਪੀ ਦੀਆਂ ਵੀਡੀਓ ਪਾਈ ਕੋਈ ਨਾਮ ਦੱਸਿਆ ਕਿ ਫਿਰ ਅੰਜ਼ੁਰੁਲਾਹ ਆ ਬੁਲਾਇਆ ਆਪਣਾ ਹਾਂਜੀ ਕਿਸੇ ਦਾ ਆਪਣਾ ਦੂਜਾ ਨਾਮ ਦਿੱਤਾ ਸੀ ਨਾ ਕਿਸੇ ਦਾ ਨਾਮ ਨਹੀਂ ਦੱਸਿਆ ਕੀ ਗੱਲਾਂ ਕਰਨੀਆਂ ਨੇ ਮੈਂ ਤਾਂ ਇਹ ਹੀ ਗੱਲਾਂ ਬਈ ਜੀ ਜਦੋਂ ਜੇ ਪਤਾ ਲੱਗਿਆ ਸਾਨੂੰ ਸਾਦਾ ਇਨਸਾਫ ਨੂੰ ਮਿਲਣਾ ਚਾਹੀਦਾ ਹੈ ਉਹ ਤਾਂ ਕੀ ਹੈ ਆਹ ਆਹ ਜਾਂਦਾ ਹਾਂ ਕੱਲ੍ਹ ਘਰ ਲਾਉਣੀ ਹੈ ਜੀ ਰਾਣਾ ਕੀ ਕਰਨਾ ਦਾ ਕੀ ਗੱਲ ਹੋ ਗਈ ਪਟਾਣਾ ਨਾ ਜੇ ਐਸੋ ਸਮਿਟ ਸਟੋਰ ਦੀ ਇੱਕ ਦੁਕਾਨ ਹੈਗੀ ਉੱਥੇ ਸ਼ਾਮ ਦੇ ਟਾਈਮ ਕੋਈ 6:00 ਵਜੇ ਦੇ ਕਰੀਬ ਨਮੋੜੇ ਮੋਟਰਸਾਈਕਲ ਤੇ ਆਏ ਡਿਸਕਵਰ ਮੋਟਰਸਾਈਕਲ ਤੇ ਦੋ ਅੰਦਰ ਵੜ ਗਏ ਤੇ ਇੱਕ ਵਾਰ ਮੋਟਰਸਾਈਕਲ ਤੇ ਖੜਾ ਰਿਹਾ ਤੇ ਉਹ ਆ ਕੇ ਕੁਝ ਸਮਾਨ ਖਰੀਦਣ ਲੱਗੇ ਉਹਨਾਂ ਨੇ ਸਮਾਨ ਖਰੀਦ ਕੀਤਾ ਖਰੀਦ ਕਰਨ ਤੋਂ ਬਾਅਦ ਉਹ ਜਿਹੜਾ ਸਮਾਨ ਸੀਗਾ ਉਹਦੇ ਪੈਸੇ ਵੀ ਦਿੱਤੇ ਉਹ ਬੰਦੇ ਉੱਤੇ ਜਦੋਂ ਪੈਸੇ ਦੇਣ ਲੱਗੇ ਉਹ ਬਜ਼ੁਰਗ ਸੀਗਾ ਤੇ ਇੱਕ ਸਾਲ ਦਾ ਜਸਵੰਤ ਸਿੰਘ ਉਹਨੇ ਜਦੋਂ ਪੈਸੇ ਦਿੱਤੇ ਆਪਣੇ ਦਰਾਜ ਖੋਲ੍ਹਿਆ ਦਰਾਜੋਂ ਕੇ ਪੈਸੇ ਦੇਣ ਲੱਗੇ ਉਹ ਬੰਦੇ ਉਹਨੂੰ ਮਤਲਬ ਚਿਕਾਨੀ ਦੇ ਕੇ ਕੋਈ ਹੋਰ ਚੀਜ਼ ਚੱਕਣ ਲੱਗ ਕੇ ਤੇ ਨਾਲ ਦੀ ਨਾਲ ਉਹਨਾਂ ਦੇ ਕੋਲ ਪੈਸੇ ਨਹੀਂ ਜਿਹੜੇ 2.50 ਹਜ਼ਾਰ ਦੇ ਦੱਸ ਰਹੇ ਨੇ ਲੈ ਕੇ ਚਲੇ ਗਏ ਚੋਰੀ ਕਰਕੇ ਜਦੋਂ ਉਹ ਪੇਮੈਂਟ ਸੀ ਉਹਨਾਂ ਦੱਸੀ ਕਿ ਕਾਹਦੇ ਵਾਸਤੇ ਰੱਖੀ ਹੋਈ ਉਹ ਕਦੇ ਸਾਡੀ ਸੇਲ ਸੀਗੀ ਅਸੀਂ ਪੈਸੇ ਇਕੱਠੇ ਕਰਦੇ ਵਾਂ ਸਾਡੀ ਸੇਲ ਹੋ ਜਾਂਦੀ ਹੈ ਜੋ ਵੀ ਅਸੀਂ ਸਮੈਂਟ ਵਗੈਰਾ ਵੇਚਦੇ ਹਾਂ ਦੋ ਤਿੰਨ ਲੁਟੇਰੇ ਸੀ ਉੱਪਰ ਕਿਧਰ ਵਾਇਸ ਕਿਧਰੋਂ ਵੇਚਦੇ ਉਹ ਸਮਰਾਲੇ ਸਾਈਡ ਤੋਂ ਆਏ ਸੀ ਖੰਨੇ ਸਾਈਡ ਤੋਂ ਚਲੇ ਗਏ ਨੇ ਸੀ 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 ਟੀ ਵੀ ਕੈਮਰੇ ਜਿਹੜੇ ਨੇ ਉਹ ਅਸੀਂ ਚੈੱਕ ਕਰਦੇ ਜਾ ਰਹੇ ਨੇ ਕਿਸੇ ਤੇ ਅਜਿਹਾ ਬਾਈਕ ਤੇ ਆਇਸੀਗੇ ਬਾਈਕ ਤੇ ਆਇਸੀਗੇ ਇਹ ਬਜ਼ੁਰਗ ਬੰਦਾ ਹੋਣ ਕਰਕੇ ਉਹਨੂੰ ਚਕਾਨੀ ਦੇ ਕੇ ਪੈਸੇ ਜੁਰੀ ਕਰਕੇ ਲੈ ਗਏ ਉਹਦੇ ਵਿੱਚ ਕੀ ਸਾਹਮਣੇ ਆਇਆ ਉਹਦੇ ਵਿੱਚ ਟਰਾਈ ਹੈ ਵੀ ਉਹ ਸੌਦਾ ਲੈਣ ਆਏ ਸੀ ਕੋਈ ਉਹਨਾਂ ਨੇ ਦੇਖੇ ਵੀ ਜਦੋਂ ਦਰਾਜ ਖੋਲ੍ਹਿਆ ਉਹਦੇ ਵਿੱਚ ਪੈਸੇ ਪਏ ਸੀ ਉਹ ਉਹਨਾਂ ਦੀ ਨੀਤ ਉਹ ਤਾਂ ਨੀਤ ਹੋਣ ਕਰਕੇ ਉਹਨਾਂ ਨੇ ਕਿਹਾ ਵੀ ਚਲੋ ਛੋੜੀ ਕਰਕੇ ਲੈ ਜਾਂਦੇ ਹਾਂ ਕੋਈ ਹਥਿਆਰ ਵਗੈਰਾ ਨਾ ਕੋਈ ਹਥਿਆਰ ਵਗੈਰਾ ਨਹੀਂ ਸੀ ਸਿੱਟਾ ਵੀ ਦਿੱਤੀ ਨਾ ਕੋਈ ਤਾਂ ਕਨੀ ਦਾ ਤੇ ਬੜੇ ਪਿਆਰ ਨਾਲ ਸਦਾ ਸਾਬ-ਕਿਤਾਬ ਕਰਕੇ ਖਰੀਦੋ ਫਰੋਖਤ ਕਰਕੇ ਬਕਾਇਆ ਲੈ ਕੇ ਗਏ ਨੇ ਮਕਦਮਾ ਮਕਦਮਾ ਦਰਜ ਹੋ ਗਿਆ ਜੀ ਇਹ ਵਿੱਚੇ ਕਰੋ ਸਰਸ ਹੋ ਸਕਦੀ ਹੈ ਜਲਦੀ ਹੈ ਬੰਦੇ ਆਇਡੈਂਟੀਫਾਈ ਹੋ ਜਾਣਗੇ ਕਿਉਂਕਿ ਉਹਨਾਂ ਦੇ ਨਕਾਬ ਨਹੀਂ ਪਾਏ ਹੋ ਸੀ